ਅੰਤਰਰਾਸ਼ਟਰੀ ਮਹਿਲਾ ਦਿਵਸ ਜਿੱਥੇ ਅੱਜ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ, ਉੱਥੇ ਹੀ ਮਹਿਲਾ ਦਿਵਸ ਦੇ ਉੱਤੇ ਅੱਜ ਅਸੀਂ ਅਜਿਹੀ ਨਾਰੀ ਸ਼ਕਤੀ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ, ASI ਨਵਿੰਦਰ ਕੌਰ, ਜਿਨ੍ਹਾਂ ਦੇ ਮੋਢਿਆਂ ਦੇ ਉੱਤੇ ਸਭ ਤੋਂ ਪਹਿਲਾਂ ਤੇ ਘਰ ਦੀ ਜ਼ਿੰਮੇਵਾਰੀ ਹੈ, ਘਰ ਦੇ ਵਿੱਚ ਉਹ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਨੇ। ਉੱਥੇ ਹੀ ਉਸ ਤੋਂ ਬਾਅਦ ਥਾਣੇ ਦੇ ਵਿੱਚ ਮਹਿਲਾ ਮਿੱਤਰ ਵਜੋਂ ਮਹਿਲਾਵਾਂ ਦੀਆਂ ਮੁਸ਼ਕਲਾਂ ਸੁਣਦੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਤੇ ਉਹਨਾਂ ਦੀ ਸੰਘਰਸ਼ ਭਰੀ ਜ਼ਿੰਦਗੀ ਰਹੀ ਹੈ ਤਾਂ ਕਿਸ ਤਰੀਕੇ ਦੇ ਨਾਲ ਮਹਿਲਾਵਾਂ ਦੀਆਂ ਮੁਸ਼ਕਲਾਂ ਸੁਣਦੇ ਨੇ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਮੈਂ ਮਹਿਲਾ ਦਿਵਸ ਤੇ ਸਾਰੀਆਂ ਮਹਿਲਾ ਨੂੰ ਸਤਿ ਸ਼੍ਰੀ ਅਕਾਲ ਕਹਿੰਦੀ ਹਾਂ। ਮੈਂ ਨਾ ASI ਨਵਿੰਦਰ।
ਕਿਸ ਤਰੀਕੇ ਨਾਲ ਅਹ, ਵੇਖਦੇ ਹੋ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਹੈ, ਸਭ ਤੋਂ ਪਹਿਲਾਂ ਮਾਣ ਕਿੰਨਾ ਕੁ ਹੈ ਕਿ ਇੱਕ ਮਹਿਲਾ ਹੋਣ ਦੇ ਨਾਤੇ?
ਜਿਵੇਂ ਕਿ ਅਸੀਂ ਆਪਣੇ ਵਿੱਚ ਹੀ ਲਾ ਲੈਂਦੇ ਹਾਂ, ਕਈ ਹੁਣ ਜੈਂਟਸ ਹੈਗੇ ਆ ਜਿਨ੍ਹਾਂ ਨੂੰ ਕਿ ਜੌਬ ਨਹੀਂ ਮਿਲਦੀ। ਇੱਕ ਲੇਡੀਜ਼ ਵੇਖੋ, ਅਸੀਂ ਆਫੀਸਰਾਂ ਦੇ ਨਾਲ ਵੀ ਕੰਮ ਕਰਦੇ ਹਾਂ, ਸਾਰਾ ਕੁਝ ਕੰਮ ਕਰਦੇ ਹਾਂ। ਜਿਵੇਂ ਅਸੀਂ ਸਭ ਤੋਂ ਪਹਿਲਾਂ ਜਦੋਂ ਅਸੀਂ ਆਪਣੇ ਸਹੁਰੇ ਪਰਿਵਾਰ ਚ ਆਉਂਦੇ, ਪੇਕੇ ਪਰਿਵਾਰ ਚ ਆਉਂਦੇ ਤੇ ਜ਼ਿੰਮੇਵਾਰੀਆਂ ਸਾਡੀਆਂ ਥੋੜ੍ਹੀਆਂ ਘੱਟ ਹੁੰਦੀਆਂ ਵਾ, ਤੇ ਜਦੋਂ ਅਸੀਂ ਸਹੁਰੇ ਪਰਿਵਾਰ ਚ ਆ ਜਾਂਦੇ ਹਾਂ, ਸਾਡੀਆਂ ਜ਼ਿੰਮੇਵਾਰੀਆਂ ਜਿਹੜੀਆਂ ਨਾ ਦੁੱਗਣੀਆਂ ਤਿੱਗਣੀਆਂ ਹੋ ਜਾਂਦੀਆਂ ਵਾ। ਜਿਵੇਂ ਫਿਰ ਅਸੀਂ ਪਰਿਵਾਰ ਚ ਆਉਂਦੇ ਹਾਂ, ਸਾਡੇ ਛੋਟੇ ਛੋਟੇ ਬੱਚੇ, ਜਿਵੇਂ ਮੈਂ ਮੇਰੇ ਛੋਟੇ ਛੋਟੇ ਬੱਚੇ ਸੀ, ਮੈਂ ਸਭ ਤੋਂ ਪਹਿਲਾਂ ਜਦੋਂ ਉੱਠਣਾ, ਮੈਂ ਇਸ਼ਨਾਨ ਕਰਨਾ, ਮਹਾਰਾਜ ਦਾ ਮੈਂ ਸਿਮਰਨ ਕਰਨਾ, ਕਿਉਂਕਿ ਮੈਂ ਮਹਾਰਾਜ ਦੇ ਸਿਮਰਨ ਨੂੰ ਪਹਿਲ ਦੇ ਦਿੰਦੀ ਹਾਂ। ਸਭ ਤੋਂ ਪਹਿਲਾਂ ਸਿਮਰਨ ਕਰਨਾ, ਫਿਰ ਮੈਂ ਆਪਣੇ ਬੱਚੇ, ਜਿਵੇਂ ਸਾਨੂੰ ਕਿਤੇ ਰਾਤ ਹੀ ਡਿਊਟੀ ਨੋਟ ਹੋ ਜਾਂਦੀ ਵੀ ਤੁਸੀਂ ਚਾਰ ਵਜੇ ਇਸ ਪੁਆਇੰਟ ਤੇ ਪਹੁੰਚਣਾ, ਕਿਉਂਕਿ ਅਸੀਂ ਆਪਣੀ ਡਿਊਟੀ ਤੋਂ ਲੇਟ ਨਹੀਂ ਹੋ ਸਕਦੇ, ਇੱਕ ਮਿੰਟ ਨਹੀਂ ਲੇਟ ਹੋ ਸਕਦੇ। ਜਿਵੇਂ ਸਾਨੂੰ ਫਿਰ ਰਾਤ ਨੂੰ ਫਿਕਰ ਹੁੰਦਾ ਸੀ ਵੀ ਅਸੀਂ ਬੱਚੇ ਵੀ ਸਕੂਲ ਭੇਜਣੇ, ਆਪ ਵੀ। ਕਈ ਵਾਰੀ ਸਾਨੂੰ ਨਾ ਲੇਡੀਜ਼ ਨੂੰ ਦੋ ਦੋ ਵਜੇ ਉੱਠਣਾ ਪੈਂਦਾ। ਦੋ ਵਜੇ ਉੱਠ ਕੇ ਫਿਰ ਅਸੀਂ ਬੱਚਿਆਂ ਦਾ ਖਾਣਾ ਬਣਾਉਣਾ, ਖਾਣਾ ਬਣਾ ਕੇ ਫਿਰ ਅਸੀਂ ਆਪਣੇ ਬੱਚਿਆਂ ਦੇ ਸੁੱਤਿਆਂ ਪਿਆਂ ਦੇ ਸਿਰ ਵਾਹੁਣੇ ਪੈਂਦੇ ਸਾਨੂੰ। ਸੁੱਤਿਆਂ ਪਿਆਂ ਦੇ ਸਿਰ ਵਾਹ ਦੇਣੇ, ਫਿਰ ਅਸੀਂ ਉਹਨਾਂ ਦਾ ਖਾਣਾ ਟਿਫਨ ਤਿਆਰ ਕਰਨੇ, ਨਾਲ ਹੀ ਅਸੀਂ ਆਪਣਾ ਟਿਫਨ ਕਰ ਤਿਆਰ ਕਰ ਲੈਣਾ। ਫਿਰ ਅਸੀਂ ਜਿਵੇਂ ਸਾਡੇ ਹਸਬੈਂਡ ਸੀ, ਜਿਨ੍ਹਾਂ ਤੇ ਲੇਡੀਜ਼ ਦੇ ਹਸਬੈਂਡ ਜੋਬ ਕਰਦੇ ਆ, ਉਹਨਾਂ ਨੇ ਆਪਣੇ ਉਹਨਾਂ ਨੂੰ ਜੋਬ ਵਾਸਤੇ ਵੀ ਖਾਣਾ ਬਣਾ ਕੇ ਦੇਣਾ। ਜਿਵੇਂ ਮੇਰੇ ਹਸਬੈਂਡ ਇੱਥੇ ਟਾਇਰਾਂ ਦਾ ਕੰਮ ਆ ਸਾਡਾ, ਉੱਥੇ ਕੰਮ ਕਰਦੇ, ਫਿਰ ਮੈਂ ਉਹਨਾਂ ਦਾ ਸਵੇਰ ਦਾ ਖਾਣਾ ਬਣਾਉਣਾ, ਦੁਪਹਿਰ ਦਾ ਵੀ ਬਣਾਉਣਾ ਤੇ ਰਾਤ ਵਾਸਤੇ ਵੀ ਅਸੀਂ ਉਹਨਾਂ ਦੀ ਅਰੇਂਜਮੈਂਟ ਕਰਕੇ ਜਾਣਾ। ਫਿਰ ਸਾਨੂੰ ਇਹ ਵੀ ਹੁੰਦਾ ਸੀ ਵੀ ਜੇ ਅਸੀਂ ਬੱਚਿਆਂ ਦੀ ਵੈਨ ਆ ਜਿਵੇਂ ਆਉਂਦੀ ਸੱਤ ਵਜੇ ਆ ਜਾਂਦੀ ਤਕਰੀਬਨ ਹੀ, ਉਹਨਾਂ ਨੂੰ ਅਸੀਂ ਇੱਕ ਮਿੰਟ ਵੀ ਲੇਟ ਨਹੀਂ ਕਰ ਸਕਦੇ, ਕਿਉਂਕਿ ਜੇ ਅਸੀਂ ਇੱਕ ਮਿੰਟ ਉਹਨਾਂ ਦਾ ਲੇਟ ਕਰਤਾ, ਫਿਰ ਉਹਨਾਂ ਦੀ ਵੈਨ ਲੰਘ ਗਈ, ਫਿਰ ਸਾਨੂੰ ਨਾ ਤਾਂ ਸਾਡੇ ਕੋਲ ਡਿਊਟੀ ਪਹੁੰਚ ਹੋਣਾ ਤੇ ਨਾ ਬੱਚੇ ਸਕੂਲ ਪਹੁੰਚ ਸਕਣੇ। ਜੇ ਅਸੀਂ ਇੱਕ ਅਸੀਂ ਸਭ ਤੋਂ ਪਹਿਲਾਂ ਆਪਣੀ ਡਿਊਟੀ ਦਾ ਤੇ ਆਪਣੇ ਬੱਚਿਆਂ ਦਾ ਪ੍ਰੋਪਰਲੀ ਧਿਆਨ ਰੱਖੀਦਾ, ਨਾਲ ਹੀ ਅਸੀਂ ਆਪਣੇ ਪਰਿਵਾਰ ਦਾ। ਫਿਰ ਅਸੀਂ ਜਿਵੇਂ ਸਾਨੂੰ ਜਿਹੜੇ ਪੁਆਇੰਟ ਤੇ ਦੱਸਿਆ ਉਹਨਾਂ ਨੇ ਵੀ ਤੁਸੀਂ ਛੇ ਵਜੇ ਉਸ ਪੁਆਇੰਟ ਤੇ ਪਹੁੰਚਣਾ, ਅਸੀਂ ਪੰਜ ਮਿੰਟ ਪਹਿਲਾਂ ਹੀ ਪਹੁੰਚਦੇ ਹਾਂ, ਕਿਉਂਕਿ ਅਸੀਂ ਉਦੋਂ ਆਪਣੀ ਡਿਊਟੀ ਤੋਂ ਇੱਕ ਮਿੰਟ ਅਸੀਂ ਲੇਟ ਨਹੀਂ ਹੋ ਸਕਦੇ। ਜਿਵੇਂ ਕਈ ਵਾਰੀ ਘਰ ਦੇ ਵਿੱਚ ਕੋਈ ਫੰਕਸ਼ਨ ਹੁੰਦਾ ਵਾ ਤੇ ਅਸੀਂ ਉਸ ਫੰਕਸ਼ਨ ਤੇ ਜੇ ਸਾਨੂੰ ਪਤਾ ਲੱਗ ਗਿਆ ਵੀ ਸਾਨੂੰ ਨੋਟ ਕਰਾਤਾ ਵੀ ਵੀਆਈਪੀ ਡਿਊਟੀ ਆ, ਸਾਨੂੰ ਸਾਡੇ ਫੰਕਸ਼ਨ ਜਿਹੜੇ ਉਹ ਵੀ ਅਸੀਂ ਅਟੈਂਡ ਕਰਨੇ।
ਉਹ ਵੀ ਸਾਨੂੰ ਬੜੇ ਜਿਹੜੇ ਨਜ਼ਦੀਕੀ ਫੰਕਸ਼ਨ ਹੁੰਦੇ ਆ ਨਾ, ਸਾਨੂੰ ਉਹ ਵੀ ਛੱਡਣੇ ਪੈ ਜਾਂਦੇ, ਕਿਉਂਕਿ ਅਸੀਂ ਆਪਣੀ ਡਿਊਟੀ ਨੂੰ ਪਹਿਲ ਪਹਿਲ ਦੇਣੀ ਹੁੰਦੀ ਆ। ਉੱਥੋਂ ਵੀ ਅਸੀਂ ਐਬਸੈਂਟ ਨਹੀਂ ਹੋਣਾ ਹੁੰਦਾ। ਜਿਵੇਂ ਮੈਂ ਵੇਖੋ, ਛੋਟੇ ਛੋਟੇ ਮੇਰੇ ਬੱਚੇ ਸੀਗੇ, ਮੈਂ ਆਪਣੇ ਹਸਬੈਂਡ ਨਾਲ ਬਹੁਤ ਜ਼ਿਆਦਾ ਕੋਆਪਰੇਟ ਕੀਤਾ, ਮੇਰੇ ਹਸਬੈਂਡ ਨੇ ਮੇਰੇ ਨਾਲ ਕੋਆਪਰੇਟ ਕੀਤਾ। ਅਸੀਂ ਬੱਚੇ ਵਧੀਆ ਵਧੀਆ ਸਕੂਲਾਂ ਦੇ ਵਿੱਚ ਪੜ੍ਹਾਏ। ਵੀ ਮੇਰੀ ਬੇ- ਬੇਟੀ ਸੀ ਅਠਾਰਾਂ ਸਾਲ ਚਾਰ ਦਿਨ ਦੀ ਸੀ ਜਦੋਂ ਅਮਰੀਕਾ ਦੇ ਵਿੱਚ ਸਟੱਡੀ ਵੀਜ਼ਾ ਲੱਗ ਗਿਆ ਸੀ ਉਹਨਾਂ ਦਾ, ਤੇ ਉਹ ਵੀ ਉੱਥੇ ਬਹੁਤ ਵਧੀਆ ਚਲੋ ਸਟੱਡੀ ਕਰ ਰਿਹਾ। ਫਿਰ ਉਸ ਤੋਂ ਛੋਟਾ ਮੇਰਾ ਬੇਟਾ ਸੀ, ਉਹਨੂੰ ਉਹਨੇ ਵੀ ਸਟੱਡੀ ਬਹੁਤ ਵਧੀਆ ਕੀਤੀ, ਕਿਉਂਕਿ ਪਿੱਛੇ ਆਪਾਂ ਉਹਨਾਂ ਦੇ ਪਿੱਛੇ ਵੀ ਪਹੁੰਚੀਦਾ ਸੀ। ਜੇ ਸਕੂਲ ਸੀ, ਮੀਟਿੰਗ ਮੀਟਿੰਗ ਵੀ ਅਟੈਂਡ ਕਰੀਦੀ ਸੀ, ਕਿਸੇ ਟਿਊਸ਼ਨ 'ਤੇ ਜਾਂਦੇ ਸੀ, ਟਿਊਸ਼ਨ 'ਤੇ ਵੀ ਮੈਂ ਮਗਰ ਜ਼ਰੂਰ ਪਹੁੰਚਦੀ ਸੀ। ਮੈਨੂੰ ਸਾਰੇ ਉਹਨਾਂ ਦੇ ਟਿਊਸ਼ਨ ਵਾਲੇ ਜਿਹੜੇ ਟੀਚਰ ਸੀ, ਉਹਨਾਂ ਨੇ ਕਹਿਣਾ ਕਿਸੇ ਦੇ ਪੇਰੈਂਟਸ ਜਿਹੜੇ ਆ ਨਾ, ਉਹ ਇੰਨਾ ਗੇੜਾ ਨਹੀਂ ਮਾਰਦੇ ਬੱਚਿਆਂ ਦੇ ਮਗਰ, ਮੈਡਮ ਤੁਸੀਂ ਬਹੁਤ ਮਾਰਦੇ ਆ। ਮੈਂ ਕਿਹਾ ਅਸੀਂ ਮਿਹਨਤ ਬਹੁਤ ਔਖੀ ਕਰਦੇ ਆ।
ਔਖਾ ਲੱਗਦਾ ਸੀ ਕਿ ਇੱਕ ਪਾਸੇ ਘਰ ਦੀ ਜ਼ਿੰਮੇਵਾਰੀ, ਦੂਜੇ ਪਾਸੇ ਜਿਹੜੀ ਵਾ ਪੰਜਾਬ ਪੁਲਿਸ ਦੀ ਡਿਊਟੀ, ਕਿਉਂਕਿ ਕਿਹਾ ਜਾਂਦਾ ਕਿ ਪੰਜਾਬ ਪੁਲਿਸ ਦੀ ਡਿਊਟੀ ਚੌਵੀ ਘੰਟੇ ਹੁੰਦੀ ਹੈ, ਚੌਵੀ ਘੰਟੇ ਕਿਤੇ ਵੀ ਜਾਣਾ ਪੈ ਸਕਦਾ।
ਹਾਂਜੀ, ਬਹੁਤ ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ, ਬਹੁਤ ਜ਼ਿਆਦਾ ਕਈ ਵਾਰੀ ਔਖਾ ਹੁੰਦਾ। ਕਈ ਵਾਰੀ ਘਰ ਦੇ ਵਿੱਚ ਮਹਿਮਾਨ ਵੀ ਆਏ ਹੁੰਦੇ ਸੀ, ਜਿਨ੍ਹਾਂ ਨੂੰ ਅਸੀਂ ਛੱਡ ਕੇ ਵੀ ਨਹੀਂ ਜਾ ਸਕਦੇ। ਫਿਰ ਚਲੋ ਹਸਬੈਂਡ ਨਾਲ ਕੋਆਪਰੇਟ ਕਰਨਾ ਪੈਂਦਾ ਸੀ ਵੀ ਚਲੋ ਤੁਸੀਂ ਮਾੜਾ ਜਿਹਾ ਇਹਨਾਂ ਨੂੰ ਸ- ਕਿਹੋ ਵੀ ਕਈ ਵਾਰੀ ਨਾਰਾਜ਼ ਵੀ ਨਾ ਹੋ ਜਾਣ ਵੀ ਅਸੀਂ ਇਹਨਾਂ ਦੇ ਕੋਲ ਆਉਂਦੇ ਹਾਂ, ਇਹ ਤਾਂ ਆਪਣੀ ਡਿਊਟੀ 'ਤੇ ਪਹੁੰਚੇ ਹੁੰਦੇ ਆ। ਅਤੇ ਕਈ ਵਾਰੀ ਇਹੋ ਜਿਹੇ ਵ- ਨਜ਼ਦੀਕੀ ਗੈਸਟ ਹੁੰਦੇ ਸੀਗੇ, ਉਹਨਾਂ ਨੂੰ ਵੀ ਛੱਡ ਕੇ ਸਾਨੂੰ ਜਾਣਾ ਪੈਂਦਾ ਸੀਗਾ, ਕਿਉਂਕਿ ਅਸੀਂ ਆਪਣੀ ਡਿਊਟੀ ਤੋਂ ਇੱਕ ਮਿੰਟ ਵੀ ਜਿਹੜਾ ਨਾ ਨਹੀਂ ਕਰ ਸਕਦੇ। ਜਿਵੇਂ ਅੱਜ ਵੇਖੋ, ਅੱਜ ਮੇਰੀ ਮੈਰਿਜ ਐਨਵਰਸਰੀ ਆ ਅਤੇ ਮੇਰੇ ਬੱਚੇ ਵੀ ਜਿਹੜੇ ਅਮਰੀਕਾ ਤੋਂ ਆ ਰਹੇ ਆ, ਅਤੇ ਮੈਨੂੰ ਇਹ ਦੋਵੇਂ ਕੰਮ ਹੀ ਮਿਸ ਕਰਕੇ ਇਹਦੇ ਆਪਣੇ ਡਿਊਟੀ 'ਤੇ ਪਹੁੰਚਣਾ ਪਿਆ, ਕਿਉਂਕਿ ਇੱਕ ਲੇਡੀਜ਼ ਆ, ਲੇਡੀਜ਼ ਨੂੰ ਜਦੋਂ ਆਉਂਦੀਆਂ ਆ, ਫੋਨ ਕਰਦੀਆਂ ਵੀ ਮੈਡਮ ਜੀ ਸਾਨੂੰ ਆਹ ਮੁਸ਼ਕਲ ਪੈ ਗਈ, ਮੇਰੇ ਹਸਬੈਂਡ ਜਿਹੜੇ ਆ ਉਹ ਮੇਰੀ ਕੁੱਟਮਾਰ ਕਰ ਰਹੇ ਆ, ਜਾਂ ਮੇਰੀ ਸੱਸ ਆ, ਸਹੁਰਾ ਆ, ਜਾਂ ਦੇਰ ਜਠਾਣੀ ਮੇਰੇ ਨਾਲ ਝਗੜਾ ਕਰ ਰਹੇ ਆ।
ਡਿਊਟੀ
ਅਤੇ ਸਾਨੂੰ ਆਪਣੇ ਜਿਹੜੇ ਆ, ਮੇਰੀ ਮੈਰਿਜ ਐਨਵਰਸਰੀ ਹੋਣ ਕਰਕੇ ਵੀ ਮੇਰੇ ਬੱਚੇ ਬਾਹਰੋਂ ਅਮਰੀਕਾ ਤੋਂ ਆਏ ਆ, ਉਹਨਾਂ ਨੂੰ ਮੈਂ ਸਾਰਿਆਂ ਨੂੰ ਛੱਡ ਕੇ ਅਤੇ ਮੈਂ ਇਹਨਾਂ ਇੱਕ ਲੇਡੀਜ਼ ਆ, ਮੇਰੀਆਂ ਭੈਣਾਂ ਆ, ਠੀਕ ਆ, ਉਹਨਾਂ ਦੀ ਮੈਂ ਗੱਲਬਾਤ ਸੁਣਨ ਆਈ ਆ।
ਮਤਲਬ ਕਹਿੰਦੇ ਹੈ ਕਿ ਇੱਕ ਮਹਿਲਾ ਹੀ ਮਹਿਲਾ ਦਾ ਦਰਦ ਸਮਝ ਸਕਦੀ ਹੈ। ਜਿਸ ਤਰੀਕੇ ਦੇ ਨਾਲ ਤੁਸੀਂ ਮਹਿਲਾ ਮਿੱਤਰ ਵਜੋਂ ਡਿਊਟੀ ਨਿਭਾ ਰਹੇ ਹੋ, ਕਿਸ ਤਰ੍ਹਾਂ ਦੇ ਕੇਸ ਸਾਹਮਣੇ ਆਉਂਦੇ ਨੇ, ਕਿਸ ਤਰ੍ਹਾਂ ਮਹਿਲਾਵਾਂ ਅ, ਜਿਹੜੀਆਂ ਵਾ ਆਪਣੇ ਸਮੱਸਿਆਵਾਂ ਦੱਸਦੀਆਂ?
ਸਮਝ ਸਕਦੇ।
ਕਿਉਂਕਿ ਅੱਜ ਅ, ਵੇਖੀਏ ਤੇ ਜਿਸ ਤਰੀਕੇ ਨਾਲ ਅੰਤਰਰਾਸ਼ਟਰੀ ਮਹਿਲਾ ਦਿਵਸ ਹੈ, ਮਹਿਲਾਵਾਂ ਬਹੁਤ ਅੱਗੇ ਪਹੁੰਚ ਗਈਆਂ, ਪਰ ਫਿਰ ਵੀ ਅਜਿਹੇ ਲੋਕ ਕਿਉਂ ਇਸ ਤਰ੍ਹਾਂ ਦੀਆਂ ਮਤਲਬ ਹਰਕਤਾਂ ਕਰਦੇ ਨੇ ਜਿਹੜੇ ਮਹਿਲਾਵਾਂ ਦੇ ਨਾਲ ਇਸ ਤਰ੍ਹਾਂ?
ਇਹ ਲੋਕ ਜਿਹੜੇ ਇਹ ਲੋਕ ਤਾਂ ਇਹੋ ਜਿਹੀਆਂ ਹਰਕਤਾਂ ਕਰਦੇ ਆ, ਇੱਕ ਥੋੜ੍ਹੀ ਜਿਹੀ ਜਦੋਂ ਅਨਪੜ੍ਹਤਾ ਹੋ ਜਾਂਦੀ ਆ ਨਾ ਉੱਥੇ, ਉਹ ਜਦੋਂ ਇੱਧਰਲਾ ਥੋੜ੍ਹਾ ਜਿਹਾ ਬੈਕਵਰਡ ਏਰੀਆ ਪੈ ਜਾਂਦਾ ਵਾ, ਇੱਥੇ ਜਿਹੜੇ ਮਹਿਲਾ ਵਾ, ਇਹਨਾਂ ਦੇ ਹਸਬੈਂਡ ਜਿਹੜੇ ਆ ਇਹ ਸ਼ਰਾਬ ਪੀ ਕੇ ਨਸ਼ੇ ਕਰਨ ਦੇ ਆਦੀ ਹੋ ਜਾਂਦੇ ਆ। ਉਹ ਫਿਰ ਕਈ ਵਾਰੀ ਲੇਡੀਜ਼ ਸਾਡੇ ਕੋਲ ਆਉਂਦੀ ਆ ਨਾ, ਉਹ ਕਈ ਵਾਰੀ ਕਹੂਗੀ ਵੀ ਮੈਂ ਪਲੱਸ ਟੂ ਕੀਤੀ ਆ, ਮੈਂ ਗ੍ਰੈਜੂਏਸ਼ਨ ਕੀਤੀ ਆ, ਤੇ ਉਹ ਉਹਨਾਂ ਦੇ ਹਸਬੈਂਡ ਵੀ ਵੇਖੋ ਉਹਨਾਂ ਨੂੰ ਮਾਰ ਕੁਟਾਈ ਕਰਕੇ ਨਾ ਥਾਣਿਆਂ ਤੱਕ ਪਹੁੰਚਾ ਦਿੰਦੇ ਆ। ਫਿਰ ਅਸੀਂ ਉਹਨਾਂ ਦੀਆਂ, ਕਿਉਂਕਿ ਉਹ ਸਾਡੇ ਨਾਲ ਦੀਆਂ ਇੱਕ ਲੇਡੀਜ਼ ਆ, ਤੇ ਅਸੀਂ ਉਹਨਾਂ ਦੀ ਘਰ ਜਾ ਕੇ ਵੀ ਉਹਨਾਂ ਦੀ ਸੁਣਵਾਈ ਕਰਦੇ ਆ, ਉਹਨਾਂ ਦੇ ਪਰਿਵਾਰ ਨੂੰ ਵੀ ਸਮਝਾਉਂਦੇ ਆ ਵੀ ਵੇਖੋ ਇੱਕ ਪੜ੍ਹੀ ਲਿਖੀ ਲੇਡੀ ਆ।
ਉਹਨਾਂ ਦੀ ਤੁਹਾਡੇ ਨਾਲ ਮੈਰਿਜ ਹੋਈ ਆ, ਤੁਸੀਂ ਵੇਖੋ ਵੀ ਤੁਸੀਂ ਇੱਕ ਸ਼ਰਾਬ ਵਾਲੇ ਪਾਸੇ ਲੱਗ ਗਏ, ਇਹਨਾਂ ਨੂੰ ਕਿਸੇ ਨਾ ਕਿਸੇ ਜੋਬ 'ਤੇ ਲਵਾ ਦਿਓ, ਕਿਉਂਕਿ ਹੁਣ ਤੇ ਜੋਬ ਬਹੁਤ ਵਧੀਆ।
ਬਹੁਤ ਓਪਰਚੁਨਿਟੀ।
ਹਾਂਜੀ ਹਾਂਜੀ। ਤੇ ਜੇ ਇਹਨਾਂ ਦੀ ਇਹ ਵੀ ਨੂੰਹ ਸੱਸ ਦੀ ਲੜਾਈ ਹੁੰਦੀ ਆ, ਫੇਰ ਵੀ ਆਪਾਂ ਮੌਕੇ 'ਤੇ ਜਾ ਕੇ ਸੁਣਵਾਈ ਕਰਦੇ ਹਾਂ। ਜਿਵੇਂ ਚਲੋ ਨੂੰਹ ਨੂੰ ਵੱਖਰਾ ਸਮਝਾਈਦਾ ਆ, ਸੱਸ ਨੂੰ ਵੀ ਵੱਖਰਾ ਸਮਝਾ ਦਈਦਾ ਆ। ਨੂੰਹ ਨੂੰ ਵੀ ਕਹੀਦਾ ਵਾ ਵੀ ਚੱਲ ਜੇ ਇਹ ਅੱਜ ਵੀ ਤੁਹਾਡੀ ਸੱਸ ਆ, ਕੱਲ੍ਹ ਨੂੰ ਆਪਾਂ ਵੀ ਕਿਸੇ ਦੀਆਂ ਸੱਸਾਂ ਬਣਨਾ ਆ। ਤੇ ਇਸ ਨਾਲ ਵਧੀਆ ਤਰੀਕੇ ਦੇ ਨਾਲ ਆਪਾਂ ਲੇਡੀਜ਼ ਨੂੰ ਸਮਝਾਈਦਾ ਆ। ਤੇ ਕਿਉਂਕਿ ਜਿਹੜੀਆਂ ਸਾਡੀਆਂ ਮਹਿਲਾ ਆ ਨਾ, ਉਹ ਬਹੁਤ ਵਧੀਆ ਤਰੀਕੇ ਨਾਲ ਪੜ੍ਹੀਆਂ ਲਿਖੀਆਂ ਜਿਹੜੀਆਂ ਨਾ, ਬਹੁਤ ਵਧੀਆ ਤਰੀਕੇ ਨਾਲ ਮੰਨ ਜਾਂਦੀਆਂ ਆ। ਹਾਂਜੀ
ਪਰ ਲੱਗਦਾ ਅੱਜ ਮਹਿਲਾਵਾਂ ਬਹੁਤ ਅੱਗੇ ਚੱਲ ਗਈਆਂ ਨਾ, ਕਿਤੇ ਨਾ ਕਿਤੇ ਉਹਨਾਂ ਦਾ ਮਾਣ ਸਨਮਾਨ ਜਿਹੜਾ ਉਹ ਇਸੇ ਤਰੀਕੇ ਨਾਲ ਬਰਕਰਾਰ ਰੱਖਣਾ ਚਾਹੀਦਾ, ਲੋਕਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਵਾ।
ਹਾਂਜੀ, ਧਿਆਨ ਦੇਣਾ ਜ਼ਰੂਰ ਚਾਹੀਦਾ ਵਾ, ਕਿਉਂਕਿ ਲੇਡੀਜ਼ ਵੇਖੋ ਅੱਜ ਕੱਲ੍ਹ ਤੇ ਹੁਣ ਤੇ ਲੇਡੀਜ਼ ਜਿਹੜੀਆਂ ਇੱਕ ਹਵਾਈ ਜਹਾਜ਼ ਚਲਾਈ ਜਾਂਦੀਆਂ, ਬਹੁਤ ਐਸ ਐਸ ਪੀ ਰੈਂਕ ਤੱਕ, ਡੀ ਜੀ ਪੀ ਰੈਂਕ ਤੱਕ ਸਾਡੀਆਂ ਮਹਿਲਾ ਜਿਹੜੀਆਂ ਪਹੁੰਚ ਚੁੱਕੀਆਂ, ਹਰ ਇੱਕ ਸਥਾਨ 'ਤੇ ਪਹੁੰਚ ਚੁੱਕੀਆਂ, ਗੱਡੀਆਂ ਕਾਰਾਂ ਸਭ ਕੁਛ ਚਲਾਈ ਜਾਂਦੀਆਂ।
ਮਤਲਬ ਬਸ ਹਰ ਹਰ ਇੱਕ ਸਥਾਨ ਤੇ ਪਹੁੰਚ।
ਤੇ ਇਸ ਕਰਕੇ ਨਾ ਇਹ ਉਹਨਾਂ ਦੇ ਹਸਬੈਂਡ ਨੂੰ ਵੀ ਚਾਹੀਦਾ ਆ ਕਿ ਲੇਡੀਜ਼ ਜਿਹੜੀ ਹੈ ਨਾ, ਲੇਡੀਜ਼ ਬਹੁਤ ਤਰੱਕੀ ਕਰ ਰਹੀ ਆ, ਤੇ ਅਸੀਂ ਵੀ ਇਹ ਜਿਹੜੇ ਆਪਣੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਲੜਾਈਆਂ ਝਗੜੇ ਖਤਮ ਕਰੀਏ ਤੇ ਅਸੀਂ ਵੀ ਆਪਣੇ ਪਰਿਵਾਰ ਨੂੰ ਅੱਗੇ ਲੈ ਕੇ ਜਾਈਏ।
ਅਹ ਕਿਸ ਤਰੀਕੇ ਨਾਲ, ਇੱਕ ਹੋਰ ਮੇਰਾ ਸਵਾਲ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਬੱਚੇ ਦੱਸਿਆ ਕਿ ਮੈਂ ਬੱਚੇ ਪੜ੍ਹਾਏ, ਬੱਚੇ ਪੜ੍ਹਾ ਕੇ ਵਿਦੇਸ਼ ਭੇਜੇ, ਵਿਦੇਸ਼ ਭੇਜ ਕੇ ਹਾਲਾਂਕਿ ਸਮਾਂ ਜਿਸ ਤਰੀਕੇ ਨਾਲ ਮੈਂ ਦੱਸਿਆ ਕਿ ਚੌਵੀ ਘੰਟੇ ਡਿਊਟੀ ਹੈ, ਉਹਨਾਂ ਨਾਲ ਗੱਲ ਕਰਨ ਦਾ ਵੀ ਨਹੀਂ ਜਿਹੜਾ ਵਾ ਲੱਗਦਾ ਹੋਵੇਗਾ, ਪਰ ਇੱਕ ਮਾਂ ਜੇ ਮਾਂ ਦੇ ਮਨ 'ਚ ਕਿੰਨਾ ਕੁ ਜਿਹੜਾ ਇਸ ਚੀਜ਼ ਦਾ ਵੀ ਦਰਦ ਹੁੰਦਾ ਕਿ ਬੱਚਿਆਂ ਦਾ ਨਾਲ ਵੀ ਗੱਲਬਾਤ ਨਹੀਂ ਹੁੰਦੀ, ਰਾਤ ਡਿਊਟੀ ਤੇ ਵੀ ਜਾਣਾ ਪੈਂਦਾ, ਭਾਵੁਕ ਵੀ ਹੋ ਜਾਂਦੇ ਹੋਣੇ।
ਮੈਂ ਮੇਰੇ ਬੱਚੇ ਸੀ, ਮੇਰੀਆਂ ਦੋ ਦੋਹਤੀਆਂ ਵਾ। ਜਦੋਂ ਉਹ ਅਮਰੀਕਾ ਸੀ ਨਾ, ਹੁਣ ਉਹ ਪਰਸੋਂ ਚੌਥ ਦੇ ਆਏ ਆ। ਜਦੋਂ ਉਹ ਅਮਰੀਕਾ ਸੀ ਨਾ, ਮੈਂ ਉਹਨਾਂ ਵਾਸਤੇ ਵੀ ਇੱਕ ਘੰਟਾ ਟਾਈਮ ਕੱਢਦੀ ਜ਼ਰੂਰ। ਅਮਰੀਕਾ ਆਪਣੀ ਬੇਟੀ ਵਾਸਤੇ, ਇੱਕ ਦੋਹਤੀਆਂ ਵਾਸਤੇ ਇੱਕ ਘੰਟਾ ਜ਼ਰੂਰ ਟਾਈਮ ਕੱਢਦੀ ਹਾਂ, ਕਿਉਂਕਿ ਕੱਲ੍ਹ ਨੂੰ ਉਹ ਆਉਣ ਤੇ ਸਾਡੀ ਨਾਨੀ ਦੋਹਤੀ ਦੀ ਜਿਹੜੀ ਆਪਸ ਵਿੱਚ ਪਛਾਣ ਹੋਵੇ। ਕਿਉਂਕਿ ਮੈਂ ਉਹਨਾਂ ਵਾਸਤੇ, ਬੇਟੀ ਵਾਸਤੇ ਵੀ ਇੱਕ ਘੰਟਾ ਕੱਢਦੀ ਹਾਂ, ਬੇਟੇ ਵਾਸਤੇ ਮੈਂ ਸਾਰੇ ਕੰਮ ਜਦੋਂ ਭੁਗਤਾ ਲੈਂਦੀ ਹਾਂ ਨਾ, ਮੇਰਾ ਬੇਟਾ ਕੈਨੇਡਾ ਵਾ, ਟਾਈਮ ਸਾਡਾ ਰਲ ਜਾਂਦਾ, ਸਾਡੇ ਰਾਤ ਹੁੰਦੀ ਆ, ਇੱਕ ਘੰਟਾ ਮੈਂ ਆਪਣੇ ਬੇਟੇ ਦੇ ਨਾਲ ਵੀ ਗੱਲ ਕਰਨੀ ਆ, ਕਿਉਂਕਿ ਅਸੀਂ ਆਪਸ ਵਿੱਚ ਸਾਡਾ ਮਾਂ ਪੁੱਤਾਂ ਦਾ ਪਿਆਰ ਵੀ ਜੁੜਿਆ ਰਵੇ ਤੇ ਉੱਧਰ ਸਾਡੀ ਧੀ ਦਾ, ਮੇਰੀਆਂ ਦੋਹਤੀਆਂ ਦਾ ਵੀ ਮੇਰੇ ਨਾਲ, ਕਿਉਂਕਿ ਸਾਡਾ ਆਪਸ ਵਿੱਚ ਪਰਿਵਾਰ ਨਾਲ, ਮੇਰੇ ਬੱਚਿਆਂ ਨਾਲ ਸ਼ੁਰੂ ਤੋਂ ਹੀ ਤੇ ਲੈ ਕੇ ਹੁਣ ਤੱਕ ਬਹੁਤ ਪਿਆਰ ਆ। ਕਿਉਂਕਿ ਮੇਰੇ ਬੱਚੇ ਜਿਹੜੇ ਆ ਨਾ, ਮੇ ਸਾਡੇ ਕਹਿਣੇ ਦੇ ਵਿੱਚ ਆ, ਕਿਉਂਕਿ ਸ਼ੁਰੂ ਤੋਂ ਹੀ ਅਸੀਂ ਉਹਨਾਂ ਨੂੰ ਬਹੁਤ ਵਧੀਆ ਵਧੀਆ ਨਾ ਕੋਆਪਰੇਟ ਕੀਤਾ, ਸਿੱਖਿਆ ਦਿੱਤੀ ਹੋਈ ਆ।
ਸਿੱਖਿਆ ਦਿੱਤੀ ਹੈ।
ਹਾਂਜੀ ਹਾਂਜੀ।
ਅਹ ਜਦੋਂ ਸ਼ਿਕਾਇਤਾਂ ਆਉਂਦੀਆਂ ਨੇ ਤੁਹਾਡੇ ਮਹਿਲਾ ਮਿੱਤਰ ਵਜੋਂ ਇੱਥੇ, ਤਾਂ ਜਾ ਕੇ ਕਿਸ ਤਰੀਕੇ ਨਾਲ ਸਮਝਾਉਂਦੇ ਜੋ ਲੋਕਾਂ ਨੂੰ, ਕਿਉਂਕਿ ਜ਼ਮੀਨੀ ਪੱਧਰ ਤੇ ਪਿੰਡਾਂ ਦੇ ਵਿੱਚ ਜਾ ਕੇ ਸਮਝਾਉਣਾ, ਕਿਸ ਤਰੀਕੇ ਨਾਲ ਸਮਝਾਉਂਦੇ ਜੋ ਕਿ ਮਹਿਲਾਵਾਂ ਦਾ ਮਾਨ ਸਨਮਾਨ ਕਰਨਾ, ਲੋਕਾਂ ਨੂੰ ਕਿਸ ਤਰੀਕੇ ਨਾਲ ਜਾਣਾ?
ਲੋਕਾਂ ਨੂੰ ਜਦੋਂ ਅਸੀਂ ਇਹਨਾਂ ਦੇ ਘਰ ਜਾਂਦੇ ਹਾਂ ਨਾ, ਲੇਡੀਜ਼ ਨੂੰ ਲੈ ਕੇ, ਜਿਹੜੀ ਸਾਡੇ ਕੋਲ ਕੰਪਲੇਂਟ ਲੈ ਕੇ ਆਉਂਦੀ ਆ, ਇਹਨਾਂ ਦੇ ਨਾਲ ਹੀ ਅਸੀਂ ਜਾਂਦੇ ਹਾਂ। ਜਦੋਂ ਇਹਨਾਂ ਦੀ ਸੱਸ ਮਾਂ ਇਹਨਾਂ ਦੇ ਨਾਲ ਨਾਰਾਜ਼ ਹੁੰਦੀ, ਇਹਨਾਂ ਨੇ ਦੱਸਣਾ ਵੀ ਸਾਡੀ ਸੱਸ ਮਾਂ ਨਾਰਾਜ਼ ਆ, ਸਭ ਤੋਂ ਪਹਿਲਾਂ ਜਾ ਕੇ ਉਹਨੂੰ ਬੜੀਆਂ ਵਧੀਆ ਪਿਆਰ ਪਿਆਰ ਨਾਲ ਗੱਲਾਂ ਦੱਸੀਦੀਆਂ, ਫਿਰ ਉਹਨਾਂ ਨੂੰ ਦੱਸੀਦਾ ਜਾ ਕੇ ਵੀ ਅਸੀਂ ਵੀ ਕਿਸੇ ਦੀਆਂ ਨੌਵਾਂ ਧੀਆਂ ਵਾਂ, ਅਸੀਂ ਵੀ ਜਿੱਦਾਂ ਆਪਣੇ ਪਰਿਵਾਰ ਦੇ ਵਿੱਚ ਆਪਣੀਆਂ ਸੱਸਾਂ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਰਹਿੰਦੇ ਆ ਨਾ, ਤੁਸੀਂ ਵੀ ਇਸ ਤਰੀਕੇ ਦੇ ਨਾਲ ਰਿਹਾ ਕਰੋ। ਜ਼ਿੰਦਗੀ ਦਾ ਤਾਂ ਪਤਾ ਨਹੀਂ ਚਾਰ ਦਿਨ ਹੈਗੀ ਜਾਂ ਨਹੀਂ ਹੈਗੀ, ਪਲ ਹੈਗੀ ਕਿ ਨਹੀਂ ਹੈਗੀ। ਉਹ ਜਦੋਂ ਅਸੀਂ ਆਪਣੇ ਘਰ ਦੀਆਂ ਕੰਡੀਸ਼ਨਾਂ ਉਹਨਾਂ ਨੂੰ ਦੱਸਦੇ ਆ ਨਾ, ਤੇ ਫਿਰ ਉਹ ਉਹਨਾਂ ਦਾ ਇੰਨਾ ਕੁ ਸੱਸ ਨੂੰਹ ਸੱਸ ਦਾ ਪਿਆਰ ਪੈ ਜਾਂਦਾ ਨਾ ਬਹੁਤ ਜ਼ਿਆਦਾ। ਫਿਰ ਹਫ਼ਤੇ ਪੰਦਰਾਂ ਦਿਨਾਂ ਬਾਅਦ ਉਹਨਾਂ ਨੂੰ ਕਹੀਦਾ ਵੀ ਤੁਸੀਂ ਸਾਡੇ ਕੋਲ ਆਓ, ਨਾਲੇ ਮਿਲ ਕੇ ਜਾਓ। ਨੂੰਹ ਸੱਸ ਜੇ ਲੜਦੀਆਂ ਵਾ, ਜੇ ਉਹਨਾਂ ਦੇ ਹਸਬੈਂਡ ਵਾਈਫ ਲੜਦੇ ਆ ਕੋਈ ਵੀ, ਫਿਰ ਉਹਨਾਂ ਨੂੰ ਕਹੀਦਾ ਹਫ਼ਤੇ ਪੰਦਰਾਂ ਦਿਨਾਂ ਬਾਅਦ ਸਾਡੇ ਕੋਲ ਉਹ ਆਉਂਦੇ ਆ, ਬੜੇ ਵਧੀਆ ਖੁਸ਼ ਖੁਸ਼ ਆਉਂਦੇ ਆ। ਜੇ ਨਹੀਂ ਵੀ ਆ ਸਕਦੇ, ਫਿਰ ਆਪਾਂ ਜਿੱਦਾਂ ਪਿੰਡ ਜਾ ਕੇ ਫਿਰ ਉਹਨਾਂ ਦੀ ਪੁੱਛ ਕੇ ਆਈਦਾ ਵੀ ਹਾਂ ਦੱਸੋ ਜੀ ਹੁਣ ਤੁਸੀਂ ਨੂੰਹ ਸੱਸ, ਉਹ ਨੂੰਹ ਸੱਸ ਕਹਿੰਦੇ ਅਸੀਂ ਬੜੇ ਵਧੀਆ ਬਹੁਤ ਵਧੀਆ ਤਰੀਕੇ ਦੇ ਨਾਲ ਰਹਿ ਰਹੇ ਹਾਂ। ਹਾਂਜੀ,
ਕੀ ਅਪੀਲ ਕਰਨਾ ਚਾਹੁੰਦੇ ਹੋ ਅਖੀਰ ਤੇ? ਅੱਜ ਮਹਿਲਾ ਦਿਵਸ ਹੈ, ਸਮੂਹ ਉਹਨਾਂ ਔਰਤਾਂ ਨੂੰ ਕੀ ਉਹਨਾਂ ਦੇ ਮਾਨ ਸਨਮਾਨ ਨੂੰ ਲੈ ਕੇ ਕਿਸ ਤਰੀਕੇ ਨਾਲ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਅਪੀਲ ਇਹੋ ਹੀ ਕਰੂੰਗੀ ਕਿ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਇਹ ਆ ਵੀ ਆਪਾਂ ਜ਼ਿੰਦਗੀ ਜਿੱਦਾਂ ਹੁਣ ਆਪਾਂ ਨੂੰ ਮਿਲੀ ਆ, ਮੈਂ ਕਹਿੰਦੀ ਆ ਵੀ ਜਿੱਦਾਂ ਇਹ ਆ ਵੀ ਆਪਣਾ ਸਾਰਾ ਪਰਿਵਾਰ ਜੇ ਸਵੇਰੇ ਨਹੀਂ ਤੇ ਸ਼ਾਮੀ ਇੱਕ ਵਾਰੀ ਖਾਣਾ ਜਿਹੜਾ ਨਾ ਜ਼ਰੂਰ ਇਕੱਠੇ ਖਾਇਆ ਕਰੋ। ਜੇ ਸਵੇਰੇ ਆਪਣੇ ਕੋਲ ਟਾਈਮ ਨਹੀਂ ਹੈਗਾ, ਦੁਪਹਿਰੇ ਨਹੀਂ ਨਾ ਹੈਗਾ, ਇੱਕ ਵਾਰੀ ਜਿਹੜਾ ਰਾਤ ਦਾ ਖਾਣਾ ਨਾ ਤੁਸੀਂ ਸਾਰਾ ਪਰਿਵਾਰ ਜੇ ਇਕੱਠੇ ਬੈਠ ਕੇ ਖਾਓਗੇ ਨਾ, ਤੇ ਆਪਣੇ ਆਪ ਹੀ ਅਸੀਂ ਪਿਆਰ ਦੀਆਂ ਗੱਲਾਂ ਕਰਾਂਗੇ, ਆਪਣਾ ਪਰਿਵਾਰ ਆਪਣਾ ਜੁੜਿਆ ਰਹੂਗਾ, ਪ੍ਰੇਮ ਪਿਆਰ ਬਣਿਆ ਰਹੂਗਾ ਆਪਣੇ ਪਰਿਵਾਰ ਦੇ ਵਿੱਚ।
ਮਤਲਬ ਆਪਸ ਦੇ ਵਿੱਚ ਪ੍ਰੇਮ ਪਿਆਰ ਵੱਧਦਾ ਹੈ।
ਤੇ ਜਿੱਦਾਂ ਆਪਾਂ ਕਹਿ ਦਿੰਦੇ, ਇਹ ਕਹਿ ਦਿੰਦੀਆਂ ਲੇਡੀਜ਼ ਵੀ ਮੇਰੇ ਹਸਬੈਂਡ ਰੋਟੀ ਖਾਣ ਲੱਗੇ ਸੀ, ਪੈਗ ਲਾ ਲਿਆ ਜਾਂ ਕਿੱਦਾਂ ਵੀ। ਜੇ ਅਸੀਂ ਇੱਕ ਟੇਬਲ ਤੇ ਰੋਟੀ ਖਾਵਾਂਗੇ ਨਾ, ਤੇ ਜਿਹੜੇ ਲੇਡੀਜ਼ ਦੇ ਹਸਬੈਂਡ ਸ਼ਰਾਬ ਪੀਂਦੇ ਆ ਨਾ, ਉਹ ਆਪਣੇ ਬੱਚਿਆਂ ਤੋਂ ਵੀ ਸ਼ਰਮ ਮਹਿਸੂਸ ਕਰਨਗੇ, ਆਪਣੀ ਲੇਡੀਜ਼ ਤੋਂ ਵੀ, ਆਪਣੇ ਮਾਂ ਪਿਓ ਤੋਂ ਵੀ, ਤੇ ਉਹ ਪੈਗ ਦੇ ਜਿਹੜੇ ਆਦੀ ਆ ਨਾ, ਉਹ ਪੈਗ ਘਟਾ ਦੇਣਗੇ, ਹਟ ਜਾਣਗੇ, ਜਦੋਂ ਕਿ ਆਪਣਾ ਪਰਿਵਾਰ ਜੁੜਿਆ ਹੋਊਗਾ।
ਠੀਕ ਹੈ, ਸੋ ਬਿਲਕੁਲ ਇਹ ਸੀ ASI ਨਵਿੰਦਰ ਕੌਰ, ਜਿਨ੍ਹਾਂ ਨੇ ਦੱਸਿਆ ਹੈ ਕਿ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਤੇ ਕਿਸ ਤਰੀਕੇ ਦੇ ਨਾਲ ਉਹ ਆਪਣੀ ਅ, ਜ਼ਿੰਦਗੀ ਬਤੀਤ ਕਰ ਰਹੇ ਨੇ, ਕਿੰਨਾ ਸੰਘਰਸ਼ ਹੈ ਕਿ ਘਰ ਦੀਆਂ ਜ਼ਿੰਮੇਵਾਰੀਆਂ ਵੀ ਅ, ਜਿਹੜੀਆਂ ਵਾ ਨਿਭਾਉਣੀਆਂ ਪੈਂਦੀਆਂ ਨੇ, ਤਾਂ ਉੱਥੇ ਹੀ ਮਹਿਲਾ ਮਿੱਤਰ ਵਜੋਂ ਜਿਹੜੀ ਡਿਊਟੀ ਨਿਭਾ ਰਹੇ ਨੇ, ਮਹਿਲਾਵਾਂ ਦੀਆਂ ਮੁਸ਼ਕਲਾਂ ਸੁਣਦੇ ਨੇ, ਉਹਨਾਂ ਦੀਆਂ ਮੁਸ਼ਕਲਾਵਾਂ ਸੁਣ ਕੇ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਹੱਲ ਕਰਦੇ ਨੇ। ਤੇ ਅਸੀਂ ਵੀ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਉੱਤੇ ਸਮੂਹ ਮਹਿਲਾਵਾਂ ਨੂੰ, ਦੇਸ਼ ਭਰ ਦੀਆਂ ਮਹਿਲਾਵਾਂ ਨੂੰ ਵਧਾਈ ਦਿੰਦੇ ਹਾਂ। ਕੈਮਰਾਮੈਨ ਵਿਸ਼ਾਲ ਸ਼ਰਮਾ ਦੇ ਨਾਲ ਪੰਕਜ ਮੱਲੀ, News State Punjab Haryana Himachal, Amritsar.